ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ ਇੱਕ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਮਾਛੀ ਬੁਗਰੇ ਦੇ ਨਜ਼ਦੀਕ ਪਤਲੀ ਤੁੰਬੜ ਭੰਨ ਦਾ ਗਵੰਡੀ ਜਿਹਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਜਦੋਂ ਆਪਾਂ ਮਾਛੀ ਬੁਗਰੇ ਤੋਂ ਮਾਛੀ ਬੁਗਰੇ ਵਾਲੀ ਸੜਕ ਆ ਜਿਹੜੀ ਆਉਂਦੀ ਮਿੱਤਰੋ ਭੋਲੂ ਵਾਲੇ ਨੂੰ, ਉਹ ਸੜਕ ਦੇ ਉੱਤੇ ਜਾਂ ਭੋਲੂ ਵਾਲੇ ਤੋਂ ਜਦੋਂ ਆਪਾਂ ਮਾਛੀ ਬੁਗਰੇ ਨੂੰ ਮੁੜਦੇ, ਉੱਤੇ ਹੀ ਪਈ ਸੜਕ ਦੇ ਉੱਤੇ ਬਾਈ ਹੁਣਾਂ ਦਾ ਬਾਹਰ ਖੇਤਾਂ ਦੇ ਵਿੱਚ ਰਹਿਣ ਵਸੇਰਾ ਵਾ। ਇੱਕ ਨੀਲੀ ਰਾਵੀ ਨਸਲ ਦੀ ਬਹੁਤ ਸੋਹਣੀ ਚੰਗੇ ਦੁੱਧ ਦੀ ਮਾਲਕਣ ਮੈਂਹ ਦੇ ਦਰਸ਼ਨ ਕਰਵਾਉਣੇ ਆ। ਕਰਦੇ ਬਾਈ ਨਾਲ ਸਾਰੀ ਗੱਲਬਾਤ, ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ।
ਹਾਂਜੀ, ਠੀਕ ਠਾਕ ਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਜੀ ਆਪਣਾ?
ਨਾਮ ਆਪਣਾ ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ। ਅੱਛਾ ਬਲਜਿੰਦਰ ਬਾਈ, ਸੜਕ ਤੇ ਘਰ ਆ ਗਿਆ ਹਨਾ? ਆਹ ਪਿੰਡ ਤੋਂ ਜਦੋਂ ਆਉਂਦੀ ਹੈ ਭੋਲੂ ਵਾਲੇ ਨੂੰ ਹੈ, ਆਹ ਸਿੱਧੇ ਮਾਛੀ ਬੁਗਰੇ ਨੂੰ ਚਲੀ ਗਈ ਨਾ ਸੜਕ?
ਹਾਂਜੀ। ਹਾਂਜੀ। ਹਾਂਜੀ ਹਾਂ, ਸਿੱਧੀ ਮਾਛੀ ਬੁਗਰੇ ਨੂੰ ਜਾਂਦੀ।
ਹਾਂ, ਆਹ ਮਾਛੀ ਬੁਗਰੇ ਨੂੰ ਸੜਕ ਜਾਂਦੀ ਆ ਵੀਰੇ। ਠੀਕ ਆ ਬਾਈ, ਆਹ ਪਈ ਆਉਂਦੀ ਬਾਈ ਹੁਣ ਦੇਖੋ।
ਹਾਂਜੀ।
ਤੇ ਮੈਂ ਵੇਚਣੀ ਇੱਕ ਹਨਾ ਬਾਈ? ਇਹ ਕਿੰਨਵਾਂ ਸੂਆ ਕੀ ਸੂਆ?
ਹਾਂਜੀ। ਇਹ ਚੌਥਾ ਸੂਆ ਸੂਣਾ ਜੀ।
ਚੌਥਾ ਸੂਆ ਸੂਣ ਲੱਗੀ ਆ ਹੁਣ।
ਹਾਂਜੀ।
ਠੀਕ ਆ, ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਲੈ ਹੀ ਜਾਊਗੀ 7-8 ਦਿਨ ਜੀ।
7-8 ਦਿਨ ਲੈ ਜੂ। ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ ਬਾਈ ਇਹਦਾ?
ਇਹਨੇ ਦਿੱਤਾ ਪਿਛਲੇ ਸੂਏ 16 ਕਿੱਲੋ ਜੀ।
16 ਕਿਲੋ ਦੁੱਧ ਆਪਾਂ ਚੋਇਆ ਹੋਇਆ।
ਹਾਂਜੀ।
ਠੀਕ ਆ ਬਾਈ, ਫਿਰ ਤਾਂ ਤਿਆਰੀ ਤੁਰੀ ਬਹੁਤ ਚੰਗੀ ਕਰ ਜਾਂਦੀ ਹੋਣੀ।
ਹਾਂਜੀ ਹਾਂਜੀ।
ਅੱਛਾ, ਸਾਣ ਤੋਂ ਕ੍ਰਾਸ ਕਰਾਈ ਸੀ ਕਿ ਟੀਕਾ ਭਰਾਇਆ ਸੀ?
ਸਾਹਨ ਤੋਂ ਜੀ।
ਸਾਣ ਲੋਕਲ ਹੀ ਪਿੰਡ ਦੇ ਵਿੱਚ ਹੀ? ਠੀਕ ਆ ਬਾਈ, ਤੇ ਜੇ ਕੋਈ ਅੱਜ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਲਾਂਭੇ ਵਾਲੀ ਗੱਲ ਤਾਂ ਨਹੀਂ ਹੈਗੀ?
ਹਾਂਜੀ, ਪਿੰਡ 'ਚ ਹੀ। ਨਹੀਂ ਨਹੀਂ, ਲਾਂਭੇ ਵਾਲੀ ਕੋਈ।
ਕਰੂਗਾ ਯਾਦ ਅਗਲਾ?
ਹਾਂਜੀ।
ਠੀਕ ਆ ਬਾਈ। ਅੱਛਾ, ਰੇਟ ਇਹਦਾ ਮਹਾਰਾਜ ਕੀ ਰੱਖਾਂਗੇ ਆਪਾਂ?
ਰੇਟ ਆਪਾਂ 1,80,000 ਰੱਖਦੇ।
1,80,000 ਰੁਪਏ, ਮਾਣ ਤਾਣ ਵਿੱਚ ਹੋ ਜਾਊਗਾ?
ਕਰ ਦਿਆਂਗੇ ਮਾਨ।
ਤੋਰੀ ਬਾਈ ਮਾੜਾ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਚੌਥਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਵਾ ਪ੍ਰੋਪਰ। ਸਿੰਗਾ ਸੁੰਗਾ ਦੀ ਮੱਥੇ ਪਟਾ, ਚਾਰੇ ਪੈਰਾਂ ਤੇ ਨਿਸ਼ਾਨ, ਲੇਵੇ ਵਾਲੇ ਪੱਖ ਤੋਂ ਵੀ ਬਹੁਤ ਖੁੱਲੀ ਡੁੱਲੀ ਮੈਂਹ ਆ। ਤੁਹਾਨੂੰ ਖੁੱਲ ਕੇ ਦਿਖਾਈ ਜਦੋਂ ਉਦੋਂ ਤੁਹਾਨੂੰ ਪਤਾ ਲੱਗੂਗਾ। ਇਹਨੂੰ ਲੈ ਜਾਓ ਬਾਹਰ ਨੂੰ ਪਈ ਵੇਖੋ ਕਿਹੜਾ ਦੀ ਕਰਮ ਵਾਲੀ ਬਾਈ, ਬਹੁਤ ਸੋਹਣਾ ਤੇ ਸੁਨੱਖਾ ਪਣ ਮੈਂਹ ਦੇ ਵਿੱਚ ਓਕੇ ਆ ਜਮਾਂ ਵੀਰੇ।
ਹੱਕ।
ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਿਹੜਾ ਦੀ ਕਰਮ ਵਾਲੀ ਨੂੰ ਬਾਈ। ਹੁਣ ਤੁਹਾਨੂੰ ਤੁਰਦੀ ਲੇਵਾ ਵਿਖਾਊਗੀ ਪੂਰਾ। ਆਹ ਵੇਖ ਸਕਦੇ ਹੋ ਜੀ ਬਾਈ, ਤਿਆਰੀ ਤਾਂ ਅਮਰੀਕਨ ਗਾਈਆਂ ਵਰਗੀ ਕਰਦੀ ਆ ਬਾਈ ਹੁਣੀਆਂ ਤੇ, ਅਜੇ ਕੱਚੀ ਕੱਚੀ ਆ ਮੈਂ। ਲਿਆ ਬਾਈ, ਲਿਆ ਮੋੜ ਲਿਓ ਬਾਈ ਥੋੜ੍ਹਾ। ਜਿਵੇਂ ਪਾਕਿਸਤਾਨ ਦੀਆਂ ਮਹੀਆਂ ਦੇ ਲੇਵੇ ਹੁੰਦੇ ਆ ਨਾ ਬਾਈ, ਉਹ ਥੱਲੇ ਡੋਗਣੀ ਰੱਖ ਕੇ ਚੋਂਦੇ, ਆਪਾਂ ਬਾਲਟੀਆਂ ਦੇ ਵਿੱਚ ਚੋਣੇ ਆ, ਤੇ ਉਹ ਜਿਵੇਂ ਆਪਣੇ ਪਤੀਲੇ ਹੁੰਦੇ ਆ, ਜਿਹੜੇ ਡੋਲਣੀਆਂ ਹੁੰਦੀਆਂ ਉਹਨਾਂ ਦੇ ਵਿੱਚ ਚੋਂਦੇ ਆ, ਉਸ ਤਰ੍ਹਾਂ ਦਾ ਢਾਂਚਾ ਆ ਜਾਂਦਾ ਕਰਮ ਵਾਲੀ ਦਾ। ਲੇਵੇ ਵਾਲੇ ਪੱਖ ਤੋਂ ਖੁੱਲੀ ਡੁੱਲੀ ਮੈਂਹ ਆ। ਨੀਲੀ ਰਾਵੀ ਵਾਲੇ ਜਿਹੜੇ ਅੰਗ ਆ, ਜਿਹੜੇ ਆਹ ਬੰਨ ਦੇ ਜਿਹੜੇ ਅੰਗ ਆਰ ਚਾਹੀਦੇ ਹੁੰਦੇ ਆ, ਉਹ ਇਹਦੇ ਵਿੱਚ ਕਰਮ ਵਾਲੀ ਦੇ ਮੌਜੂਦ ਆ ਵੀਰੇ। ਲੇਵਾ ਥਣ ਪੇਟ ਭਾਰਾ, ਮਧਰੀ ਡੋਲ ਔਰ ਗੋਡੀ ਮਧਰੀ ਦੇ ਵਿੱਚ, ਲੇਵੇ ਵਾਲੇ ਪੱਖ ਤੋਂ ਵੀ ਬਹੁਤ ਸੋਹਣੀ ਸੁਨੱਖੀ, ਪੁੜਾ ਪੜਾ ਵੀ ਮੈਂਹ ਦਾ ਬਹੁਤ ਪੱਧਰਾ ਸਮੱਧਰਾ। ਬਾਕੀ ਬਈ ਮੈਂਹ ਉਂਝ ਵੀ ਸ਼ੌਕੀਨ ਆ ਕਰਮਾਂ ਵਾਲੀ, ਕੋਈ ਇਹੋ ਜਿਹੀ ਮੈਂਹ ਨਹੀਂ ਹੈਗੀ ਵੀ ਜਿਹੜਾ ਭਰਾ ਲੈ ਜਾਊਗਾ ਤੇ ਉਹਨੂੰ ਇਹ ਪਸੰਦ ਨਾ ਆਊਗੀ, ਕਿਉਂਕਿ ਮੈਂਹ ਦਾ ਟਿਕਾਣਾ ਬਹੁਤ ਚੰਗਾ ਵੀਰੇ। ਤੇ ਰੇਟ ਜਿਹੜਾ ਇਹਦਾ 1,80,000 ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਬਾਈ ਕਿੰਨਾ ਵਾ ਆਪਣਾ?
79861 66283।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
79861 66283।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈਆਂ ਨਾਲ ਰਾਬਤਾ ਕਾਇਮ। ਸਾਰਾ ਘਰਾਣਾ ਬਾਈ ਹੁਣਾਂ ਦੇ ਕੋਲੇ ਨੀਲੀ ਰਾਵੀ ਦਾ ਹੀ ਆ, ਉਹਨਾਂ ਮਹੀਆਂ ਦੇ ਵਿੱਚੋਂ ਇਹ ਮੈਂਹ ਆ ਮਿੱਤਰੋ। ਜਾਣਕਾਰੀ ਲਈ ਨੰਬਰ ਸਕਰੀਨ ਤੇ ਆ। ਜਿਹੜੇ ਭਰਾ ਨੂੰ ਪਸੰਦ ਆ, ਤਸੱਲੀ ਕਰਨਾ ਤੁਹਾਡਾ ਹਰ ਇੱਕ ਪੱਖ ਤੋਂ ਮੁੱਢਲਾ ਫਰਜ਼ ਆ। ਧੰਨਵਾਦ।